ਨਵੀਂ ਕਮੇਟੀ ਦੀ ਚੋਣ ਕੀਤੀ ਆ ਅਤੇ ਉਹਦੇ ਵਿੱਚ ਅਸੀਂ ਜਿਹੜੇ ਮੈਂਬਰ ਆ ਉਹ ਲਗਾਏ ਆ। ਮੈਂ ਇੱਕ ਵਾਰ ਥੋੜ੍ਹਾ ਜਿਹਾ ਦੱਸਣਾ ਚਾਹੁੰਦੀ ਹਾਂ ਕਿ
ਉਹ ਮੇਰੇ ਤੋਂ ਦੱਸ ਦਿਓ ਯਾਰ।
ਪ੍ਰਧਾਨਗੀ ਦੇ ਅਹੁਦੇ ਲਈ ਮੈਨੂੰ ਜਿਹੜਾ ਆ ਦੁਬਾਰ ਤੋਂ ਜਾਣੀ ਕਿ ਜਤਿੰਦਰ ਕੌਰ ਸੰਧੂ ਨੂੰ ਪ੍ਰਧਾਨ ਬਣਾਇਆ ਗਿਆ ਆ ਔਰ ਮੀਤ ਪ੍ਰਧਾਨ ਸ਼੍ਰੀਮਤੀ ਸੁਰਿੰਦਰ ਕੌਰ ਬਾੜਾ ਅਤੇ ਸ਼੍ਰੀਮਤੀ ਸੁਰਿੰਦਰ ਕੌਰ ਪਰਮਾਰ ਅਤੇ ਮੀਤ ਪ੍ਰਧਾਨ ਜਿਹੜਾ ਆ ਲਖਵੀਰ ਸਿੰਘ ਲੱਭਾ, ਜਨਰਲ ਸਕੱਤਰ ਗੁਰਸੇਵਕ ਸਿੰਘ ਢਿੱਲੋਂ ਅਤੇ ਸਕੱਤਰ ਸੁਖਦੇਵ ਸਿੰਘ ਕੁੱਕੂ ਅਤੇ ਸੰਪੂਰਨ ਸਿੰਘ, ਖਜ਼ਾਨਚੀ ਰਣਜੀਤ ਸਿੰਘ ਅਤੇ ਗੁਲਜ਼ਾਰ ਸਿੰਘ ਔਰ ਪ੍ਰੈਸ ਸਕੱਤਰ ਜਸਵੀਰ ਸਿੰਘ ਢਿੱਲੋਂ ਔਰ ਜਗਦੇਵ ਸਿੰਘ ਜੱਗਾ, ਮਨੀਸ਼ਾ ਅਤੇ ਸਵਰਨ ਸਿੰਘ ਰਿੰਕੂ, ਸਵਰਨ ਸਿੰਘ ਰਿੰਕੂ ਆ।
ਸੀਨੀਅਰ ਮੀਤ ਪ੍ਰਧਾਨ।
ਹਾਂਜੀ।
ਸਰਪ੍ਰਸਤ ਮੇਰੀ ਬੇਟੀ ਜੀਵਨਜੋਤ ਕੌਰ ਸੰਧੂ। ਕਾਰਜਕਾਰੀ ਕਮੇਟੀ ਦੇ ਵਿੱਚ ਬਲਵੰਤ ਸਿੰਘ ਵਿਰਕ, ਜਗਪਾਲ ਸਿੰਘ, ਦਲਵੀਰ ਸਿੰਘ ਕਲੇਰ, ਤਰਨਜੀਤ ਜੀਤ ਕੌਰ, ਰਜਿੰਦਰ ਕੁਮਾਰ ਉੱਪਲਾ, ਕਰਨੈਲ ਸਿੰਘ ਸਿਵੀਆ, ਅਮਰੀਕ ਸਿੰਘ ਧਰੌੜ, ਕੁਲਦੀਪ ਸਿੰਘ ਭੈਣੀ ਸਾਹਿਬ ਅਤੇ ਅਨਿਲ ਫਤਿਹਗੜ੍ਹ ਜੱਟਾਂ, ਜਿਹੜੇ ਅਸੀਂ ਕਾਰਜਕਾਰੀ ਕਮੇਟੀ ਦੇ ਵਿੱਚ ਰੱਖੇ ਨੇ। ਅਤੇ ਜਿੰਨੇ ਵੀ ਸਾਡੇ ਇੱਥੇ ਮੈਂਬਰ ਲਾਏ ਨੇ, ਅਸੀਂ ਅੱਜ ਸਾਰਿਆਂ ਨੂੰ ਬਹੁਤ ਸਾਰੀਆਂ ਮੁਬਾਰਕਾਂ। ਮੈਨੂੰ ਉਮੀਦ ਆ
ਉਹ ਸੀਨੀਅਰ ਮੀਤ ਪ੍ਰਧਾਨ ਦੁਬਾਰਾ ਬੋਲਿਓ, ਸੁਰਿੰਦਰ ਕੌਰ ਬਾੜਾ।
ਉਹ ਬਾਅਦ 'ਚ ਬੋਲ ਦਿੰਦੀ ਇੱਕ ਮਿੰਟ। ਜਿੰਨੇ ਵੀ ਇੱਥੇ ਮੈਂਬਰ ਅਸੀਂ ਲਗਾਏ ਨੇ, ਮੈਨੂੰ ਆ ਪੂਰਨ ਉਮੀਦ ਹੈ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਆ ਕੰਮ ਕਰਨਗੇ।
ਕਿੰਨੇ ਕੁ ਮੈਂਬਰ ਜਿਹੜੀ ਆ ਕਮੇਟੀ ਦੀ ਚੋਣ ਕੀਤੀ ਗਈ ਹੈ ਅੱਜ?
ਸੁਣਦਾ ਕੁਛ ਨਹੀਂ ਉਰੇ।
ਕਿੰਨੇ ਕੁ ਮੈਂਬਰਾਂ ਦੀ ਜਿਹੜੀ ਕਮੇਟੀ ਚੋਣ ਕੀਤੀ ਗਈ ਹੈ ਜੀ?
ਅਸੀਂ ਮੇਨ ਮੈਂਬਰ ਗਿਆਰਾਂ ਲਾਏ ਆ ਕਮੇਟੀ ਦੇ ਵਿੱਚ ਮੈਂਬਰ।
ਜਿਹੜੀ ਤੁਹਾਡੀ ਕਮੇਟੀ ਹੈ ਜੀ ਜੀਵਨ ਜੋਤ, ਜਿਹੜੀ ਇਸ ਤਰ੍ਹਾਂ ਕਿਸ ਤਰ੍ਹਾਂ ਜਿਹੜੇ ਕੰਮ ਨੇ, ਤਾਂ ਕੀ ਦੇਖਦੇ ਹੋ ਚੀਜ਼ ਨੂੰ ਲੈ ਕੇ, ਕਿਸ ਤਰ੍ਹਾਂ ਲੈ ਕੇ ਚੱਲਦੇ ਹੋ?
ਇੱਥੇ ਅਸੀਂ ਜਿਹੜੇ ਸਾਰੇ ਲੇਖਕ ਆ ਇਕੱਠੇ ਹੁੰਦੇ ਆ ਅਤੇ ਸੋਹਣਾ ਲਿਖਦੇ ਆ, ਜਿਹੜੇ ਆਪਣੀ ਪੜਚੋਲ ਕਰਦੇ ਆ, ਆਪਣੀ ਆਪਣੀ ਕਵਿਤਾ ਸੁਣਾਉਂਦੇ ਆ, ਸਾਰੇ ਆਉਂਦੇ ਆ ਲੇਖਕ ਅਤੇ ਜਿੰਨੇ ਵੀ ਸਾਡੇ ਨਾਲ ਪੁਰਾਣੇ ਵੀ ਜੁੜੇ ਹੋਏ ਨੇ ਉਹ ਵੀ ਪਹੁੰਚਦੇ ਨੇ। ਅਸੀਂ ਉਹਨਾਂ ਨੂੰ ਵੀ ਵਧੀਆ ਅਹੁਦੇ ਦੇ ਕੇ ਸ਼ਾਨ ਬਣਾਈ ਆ ਆਪਣੀ ਜੀਵਨ ਜੋਤ ਸਾਹਿਤ ਸਭਾ ਦੀ।
ਹੂੰ
ਔਰ ਸਾਡੇ ਨਾਲ ਰਣਜੀਤ ਅੰਕਲ ਜਿਹੜੇ ਨੇ ਬਹੁਤ ਟਾਈਮ ਤੋਂ ਜੁੜੇ ਹੋਏ ਨੇ, ਜਿਹੜੇ ਕਿ ਸਾਡੇ ਹਰ ਪ੍ਰੋਗਰਾਮ ਦੇ ਵਿੱਚ ਸਾਡਾ ਸਾਥ ਦਿੰਦੇ ਨੇ।
ਹੂੰ
ਔਰ ਜਿੰਨੇ ਵੀ ਇੱਥੇ ਲੇਖਕ ਪਹੁੰਚਦੇ ਨੇ, ਆਪਣੀ ਆਪਣੀ ਕਵਿਤਾਵਾਂ ਸੁਣਾਉਂਦੇ ਨੇ ਅਤੇ ਫਿਰ ਉਹਨਾਂ ਕਵਿਤਾਵਾਂ ਦੀ ਜਿਹੜੀ ਪੜਚੋਲ ਹੁੰਦੀ ਆ, ਜਿਹੜਾ ਵੀ ਕੁਛ ਉਹਦੇ ਵਿੱਚ ਕੁਛ ਗਲਤੀਆਂ ਹੁੰਦੀਆਂ ਨੇ, ਫਿਰ ਉਹਨੂੰ ਸੁਧਾਰ ਲਿਆ ਜਾਂਦਾ ਹੈ।
ਹਰ ਮਹੀਨੇ ਮੀਟਿੰਗ ਕੀਤੀ ਜਾਂਦੀ ਜੀ?
ਹਾਂਜੀ, ਹਰ ਮਹੀਨੇ ਇਹ ਦੂਜੇ ਸ਼ਨੀਵਾਰ ਮੀਟਿੰਗ ਹੁੰਦੀ ਆ ਲਾਇਬ੍ਰੇਰੀ ਹਾਲ ਦੇ ਵਿੱਚ।
ਠੀਕ। ਜਿਹੜੀ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਜੀਸਸ ਸਟੇ ਸੈਕਟਰੀ ਦੀ ਸੇਵਾ ਵੀ ਨਿਭਾਈ ਗਈ ਹੈ ਤੁਹਾਡੇ ਵੱਲੋਂ ਅੱਜ, ਕਿਸ ਤਰ੍ਹਾਂ ਜਿਹੜੀਆਂ ਉਹਦੇ ਲੈ ਕੇ ਕੀਤੀ ਗਈਆਂ?
ਅੱਜ ਦੀ ਜੋ ਚੋਣ ਆ ਸਾਡੀ ਜੀਵਨ ਪੰਜਾਬੀ ਜੀਵਨ ਜੋਤ ਪੰਜਾਬੀ ਸਾਹਿਤ ਸਭਾ ਦੀ, ਇਹ ਦੋ ਸਾਲ ਲਈ ਕੀਤੀ ਗਈ ਆ। ਸਰਬਸੰਮਤੀ ਨਾਲ ਚੋਣ ਕੀਤੀ ਗਈ ਆ। ਦੁਬਾਰਾ ਤੁਹਾਨੂੰ ਪਹਿਲਾਂ ਮੈਡਮ ਜਤਿੰਦਰ ਕੌਰ ਸੰਧੂ ਨੇ ਦੱਸਿਆ ਹੀ ਆ, ਉਹੀ ਪ੍ਰਧਾਨ ਬਣਾਏ ਗਏ ਨੇ, ਬਾਕੀ ਸਾਰੇ ਹੋਰ ਮੈਂਬਰ। ਜੋ ਇਹ ਪੰਜਾਬੀ ਸਾਹਿਤ ਸਭਾ ਮਹੀਨਾ ਬਾਅਦ ਇੱਕ ਵਾਰ ਮੀਟਿੰਗ ਕਰਦੇ ਨੇ। ਇੱਥੇ ਹਰੇਕ ਜੋ ਪਾਰਟੀਸਪੇਟ ਮੈਂਬਰ ਨੇ ਆਪਣੀ ਰਚਨਾ, ਕੋਈ ਗੀਤ, ਗਜ਼ਲ ਜਾਂ ਸਮਾਜ ਦੇ ਵਿੱਚ ਜੋ ਕਿਸੇ ਕਿਸਮ ਦਾ ਉਹਨਾਂ ਮਨ ਦੇ ਵਿੱਚ ਹੁੰਦੀ ਆ ਗੱਲਬਾਤ, ਇੱਥੇ ਸਾਂਝੀ ਕਰਦੇ ਨੇ। ਬਹੁਤ ਅੱਛਾ ਉਪਰਾਲਾ, ਪੰਜਾਬ ਦੇ ਸੱਭਿਆਚਾਰ ਨੂੰ ਸਾਂਭ ਕੇ ਰੱਖਦੇ ਨੇ। ਇਹ ਜੀਵਨ ਜੋਤ ਪੰਜਾਬੀ ਸਾਹਿਤ ਸਭਾ ਜਿਵੇਂ ਧੀਆਂ ਦੀ ਲੋਹੜੀ ਅਤੇ ਤੀਆਂ ਦਾ ਤਿਉਹਾਰ ਅਤੇ ਹੋਰ ਜੋ ਕੋਈ ਪ੍ਰੋਗਰਾਮ ਹੁੰਦਾ ਗਾਹੇ ਬਗਾਹੇ, ਉਹ ਵੀ ਇਸ ਤਰ੍ਹਾਂ ਕਰਦੇ ਰਹਿੰਦੇ ਨੇ। ਬੱਚਿਆਂ ਦੇ ਵਿੱਚ ਸਾਲ ਦੇ ਵਿੱਚ ਇੱਕ ਵਾਰ ਇਹ ਜੀਵਨ ਜੋਤ ਪੰਜਾਬੀ ਸਾਹਿਤ ਸਭਾ ਸਿੱਖੀ ਨਾਲ ਜੋੜਨ ਦੇ ਲਈ, ਦਸਤਾਰ ਬੱਚਿਆਂ ਨੂੰ ਸਜਾਉਣ ਲਈ ਔਰ ਗੁਰਮੁਖੀ ਦਾ ਗਿਆਨ ਪੈਦਾ ਕਰਨ ਦੇ ਲਈ ਹੋਰ ਗੱਤਕੇ ਵਗੈਰਾ ਇਹੋ ਜਿਹੇ ਵੀ ਕੋਈ ਨਾ ਕੋਈ ਪ੍ਰੋਗਰਾਮ ਕਰਾਉਂਦੇ ਰਹਿੰਦੇ ਨੇ।
ਪੰਜਾਬ ਗੁਰੂ ਪੀਰਾਂ ਦੀ ਧਰਤੀ ਹੈ, ਜਿੱਥੇ ਸਾਹਨੇਵਾਲ ਦੀ ਗੱਲ ਕੀਤੀ ਜਾਵੇ ਤਾਂ ਸਾਹਿਬ ਸ੍ਰੀ ਗੁਰੂ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਤਾਂ ਇਸ ਧਰਤੀ ਦੇ ਵਿੱਚ ਵੀ ਲੱਖਾਂ ਜਿਹੜੇ ਲੋਕ ਨੇ ਜਾਂ ਜਿਹੜੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੇਖਕ ਨੇ ਜਾਂ ਕਿਸੇ ਕਾਰਨ ਵਸ਼ ਜਿਹੜੇ ਸਾਹਮਣੇ ਨਹੀਂ ਆ ਪਾ ਰਹੇ, ਉਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਉਪਰਾਲਾ ਜਿਹੜਾ ਕੀਤਾ ਜਾਵੇ ਉਹ ਤੁਹਾਡੇ ਵੱਲੋਂ ਕੀ ਅਹ, ਜਿਸ ਤਰ੍ਹਾਂ ਜਿਹੜੇ ਨਹੀਂ ਸਾਹਮਣੇ ਆ ਪਾ ਰਹੇ?
ਦੇਖੋ, ਸਾਡਾ ਤਾਂ ਸਵਰਨ ਜੀ ਮਹੀਨਾ ਬਾਅਦ ਇਹ ਮੀਟਿੰਗ ਹੁੰਦੀ ਹੈ, ਹਰੇਕ ਨੂੰ ਜੋ ਖੁੱਲ੍ਹਾ ਸੱਦਾ, ਜਿਵੇਂ ਅੱਜ ਮਾਸਟਰ ਜੀ ਗੁਰਸੇਵਕ ਜੀ ਵੀ ਆਏ ਨੇ, ਹੋਰ ਬਹੁਤ ਬੁੱਧ ਸਿੰਘ ਨੀਲੋਂ ਉਹ ਵੀ ਸਾਡੇ ਵਿੱਚ ਆਏ ਨੇ। ਆਮ ਜੋ ਸਮੇਂ ਦੇ ਅਨੁਸਾਰ ਜੋ ਮਸਲਾ ਉਹਦੇ ਉੱਤੇ ਕਰਦੇ ਰਹਿੰਦੇ ਨੇ। ਸਾਡੇ ਨਾਲ ਜੋ ਕ੍ਰਾਈਮ ਦੇ ਦਾ ਹੋਰ ਜਿੰਨੇ ਵੀ ਕੋਈ ਮਸਲੇ ਨੇ, ਜਸਵੀਰ ਵੀ ਸਾਡੇ ਪ੍ਰੈਸ ਸਕੱਤਰ ਨੇ, ਤੁਸੀਂ ਵੀ ਉਹ, ਅਸੀਂ ਸਾਰਿਆਂ ਨੂੰ ਇਹੀ ਆ ਵੀ ਖੁੱਲ੍ਹਾ ਸੱਦਾ, ਜੋ ਆਪਣੇ ਮਨ ਦੀ ਕੋਈ ਗੱਲ ਕਹਿਣੀ ਚਾਹੁੰਦਾ ਇਸ ਸਭਾ ਦੇ ਨਾਲ ਆ ਕੇ ਜੁੜੇ ਅਤੇ ਆਪਣੇ ਇਸ ਮੰਚ 'ਤੇ ਆ ਕੇ ਸਾਂਝੀ ਕਰੇ।
ਮੇਰਾ ਨਾਮ ਮਨੀਸ਼ਾ ਜੀ।
ਅੱਜ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਤੁਸੀਂ ਬਹੁਤ ਵਧੀਆ ਜਿਹੜੀ ਗੱਲਬਾਤ ਕੀਤੀ ਵੀ ਗਈ ਹੈ, ਤਾਂ ਕਿਸ ਤਰ੍ਹਾਂ ਜਿਹੜਾ ਤੁਹਾਨੂੰ ਅਹੁਦਾ ਦਿੱਤਾ ਗਿਆ ਜੀ?
ਹਾਂਜੀ ਸਰ, ਮੈਨੂੰ ਮੀਟਿੰਗ ਦੇ ਵਿੱਚ ਪ੍ਰੈਸ ਸਕੱਤਰ ਦਾ ਅਹੁਦਾ ਦਿੱਤਾ ਗਿਆ। ਮੈਨੂੰ ਮੈਂ ਪਿਛਲੇ ਡੇਢ ਸਾਲ ਤੋਂ ਮੀਟਿੰਗ ਦੇ ਵਿੱਚ ਆ ਰਹੀ ਹਾਂ ਅਤੇ ਮੈਨੂੰ ਸ਼ੁਰੂ ਤੋਂ ਹੀ ਸਾਹਿਤ ਨਾਲ ਬਹੁਤ ਪਿਆਰ ਰਿਹਾ, ਲਿਖਣਾ ਅਤੇ ਸੁਣਨਾ ਵਧੀਆ ਲੱਗਦਾ ਸੀ। ਇੱਥੇ ਆ ਕੇ ਮਤਲਬ ਬਹੁਤ ਐਕਸਪੀਰੀਅੰਸ ਵਧੀਆ ਰਿਹਾ ਅਤੇ ਬਹੁਤ ਰੇਅਰ ਹੀ ਹੁੰਦਾ ਕਿ ਕਦੇ ਕੋਈ ਪਰਸਨਲ ਰੀਜ਼ਨ ਕਰਕੇ ਮੀਟਿੰਗ ਮਿਸ ਹੋ ਜਾਵੇ, ਪਰ ਮੀਟਿੰਗ 'ਚ ਆਉਣ ਨਾਲ ਗਿਆਨ ਵਿੱਚ ਵਾਧਾ ਹੀ ਹੁੰਦਾ।
ਮਤਲਬ ਕਿਸ ਤਰ੍ਹਾਂ ਕਵਿਤਾ ਵਗੈਰਾ ਲਿਖਦੇ ਹੋ, ਗਜ਼ਲ ਵਗੈਰਾ ਲਿਖਦੇ ਹੋ, ਤੁਸੀਂ ਲੇਖਕ ਹੋ?
ਸਰ, ਮੈਂ ਕਵਿਤਾ ਲਈ ਤਾਂ ਬਹੁਤ ਜ਼ਿਆਦਾ ਐਕਸਪੀਰੀਅੰਸ ਚਾਹੀਦਾ ਅਤੇ ਗਜ਼ਲ ਲਈ ਤਾਂ ਬਹੁਤ ਜ਼ਿਆਦਾ ਪੜ੍ਹਾਈ ਚਾਹੀਦੀ ਆ।
ਹਾਂਜੀ।
ਸੋ ਮੈਂ ਫਰੈਸ਼ਰ ਹੀ ਹਾਂ ਹਜੇ ਇਸ ਫੀਲਡ ਦੇ ਵਿੱਚ, ਪਰ ਮੈਂ ਜੋ ਵੀ ਮੇਰੇ ਵਿਚਾਰ ਹੁੰਦੇ ਨੇ, ਜੋ ਵੀ ਕਰੰਟ ਸਿਚੁਏਸ਼ਨਾਂ ਚੱਲ ਰਹੀਆਂ ਹੁੰਦੀਆਂ ਨੇ, ਉਹਨਾਂ ਨੂੰ ਸਮਾਜ ਦੇ ਅੱਗੇ ਰੱਖਣਾ ਅਤੇ ਇੱਕ ਬੁਲੰਦ ਆਵਾਜ਼ ਦੇ ਨਾਲ ਸਮਾਜ ਨੂੰ ਮਤਲਬ ਉਸ ਚੀਜ਼ ਵੱਲ ਪ੍ਰੇਰਿਤ ਕਰਨਾ, ਇਹ ਮੇਰਾ ਕੰਮ ਹੁੰਦਾ ਜੀ ਮੀਟਿੰਗ ਦੇ ਵਿੱਚ।
ਜੋ ਪ੍ਰਕਾਰ ਅੱਜ ਕੁੜੀ ਅੱਜ ਦੇ ਸਮੇਂ ਨੂੰ ਦੇਖਿਆ ਜਾਂਦਾ, ਅਜੋਕੇ ਸਮੇਂ ਦੇ ਵਿੱਚ ਇਸ ਤਰ੍ਹਾਂ ਕੁੜੀਆਂ ਨੂੰ ਦੇਖਿਆ, ਤੁਹਾਡੇ ਵੱਲੋਂ ਵੀ ਵਿਚਾਰ।
ਹਾਂਜੀ।